ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਆਏ ਆ ਧਨੌਲਾ ਪਸ਼ੂ ਮੰਡੀ ਤੇ। ਮੰਡੀ ਪੂਰੀ ਭਰੀ ਹੋਈ ਆ। 11 ਤਰੀਕ, 7ਵਾਂ ਮਹੀਨਾ 2025 ਦੀ ਮੰਡੀ ਆ ਇਹ ਧਨੌਲਾ ਪਸ਼ੂ ਮੰਡੀ। ਮੰਡੀ ਪੂਰੀ ਫੁੱਲ ਭਰੀ ਹੋਈ ਆ। ਆਜੋ ਆਪਾਂ ਦੇਖਦੇ ਆ, ਦਿਖਾਉਂਦੇ ਆ ਮਾਲ ਤੁਹਾਨੂੰ। ਲਓ ਜੀ, ਦੇਖੋ ਉਧਰੋਂ ਸਿਰੇ ਦਾ ਮਾਲ ਆਇਆ ਹੋਇਆ। ਚੜ੍ਹਦੇ ਤੋਂ ਚੜ੍ਹਦਾ ਪਸ਼ੂ ਆਇਆ ਹੋਇਆ ਕਹਿੰਦੇ ਅੱਜ। ਇੱਧਰ ਗਾਵਾਂ ਆਈਆਂ ਹੋਈਆਂ ਨੇ। ਚੜ੍ਹਦੀ ਚੜ੍ਹਦੀ ਮੱਝ ਆਈ ਹੋਈ ਆ। ਪੂਰੀ ਫੁੱਲ ਭਰੀ ਹੋਈ ਆ। ਭਰਪੂਰ ਕਿਵੇਂ ਆ? ਸਤਿ ਸ੍ਰੀ ਅਕਾਲ। ਕਿਹੜੀ ਮੱਝ ਸੌਦਾ ਲਾਉਂਦੇ ਫਿਰ ਤੁਸੀਂ? ਹੈ ਭਰਪੂਰ? ਲਓ ਜੀ, ਇਹ ਸਾਡੇ ਪਿੰਡ ਦਾ ਦਲਾਲ ਆ ਬਜੀਤ ਕਿਆਂ ਦਾ, ਇਹ ਸੌਦਾ ਲਵਾ ਰਿਹਾ ਆ। ਲਓ ਜੀ। ਮੰਡੀ ਆ ਪੂਰੀ ਭਰੀ ਹੋਈ ਜੀ।
14 ਸੀ ਗੱਡੀ ਦਾ ਡਰਾਈਵਰ ਜਿੱਥੇ ਵੀ ਆਵਾਜ਼ ਸੁਣਦਾ, ਉਹ ਆਪਦੀ ਗੱਡੀ ਸਾਈਡ ਕਰੇ, ਕਿਉਂਕਿ ਮਗਰੀਆਂ ਗੱਡੀਆਂ ਕੱਢਣੀਆਂ।
ਲਓ ਜੀ। ਹਰਿਆਣੇ ਤੋਂ ਕੀ, ਸਾਰੇ ਪੰਜਾਬ ਦਾ ਮਾਲ ਆਇਆ ਅੱਜ। ਪੂਰਾ ਸਿਰੇ ਦੇ ਪਸ਼ੂ ਆਏ ਹੋਣਗੇ। ਮੰਡੀ ਪੂਰੀ ਭਰੀ ਹੋਈ ਆ। ਲਓ ਜੀ, ਦੇਖੋ, ਪੂਰਾ ਵਧੀਆ ਇੱਕ ਨੰਬਰ ਮਾਲ ਆਇਆ ਹੋਇਆ। ਲਓ ਜੀ, ਕਰੋ ਦਰਸ਼ਨ। ਸਾਰੇ ਪੰਜਾਬ ਦੇ ਪਸ਼ੂ, ਹਰਿਆਣੇ ਦੇ ਪਸ਼ੂ ਆਏ ਹੋਏ ਨੇ ਜੀ ਇੱਥੇ ਮੰਡੀ ਤੇ। ਕਰੋ ਦਰਸ਼ਨ। ਚੜ੍ਹਦੇ ਤੋਂ ਚੜ੍ਹਦਾ ਪਸ਼ੂ ਆਇਆ ਹੋਇਆ।
18 ਕਿਲੋ ਚਵਾਉਂਗਾ, 20 ਚਵਾਉਂਗਾ।
ਇੱਧਰ ਸੌਦਾ ਲੱਗ ਰਿਹਾ ਆ।
ਠੀਕ ਹੈ, ਮੈਂ 18 ਕਹੀ ਜਾਂਦਾ। ਆਹੋ, ਮੈਂ ਤਾਂ ਸਿੱਧਾ ਹੀ ਚੱਲਿਆ।
ਲਓ ਜੀ।
ਨੇ। ਲਓ ਜੀ ਦੇਖੋ, ਹਾਂ ਪੂਰੀ ਮੰਡੀ ਭਰੀ ਹੋਈ ਹੈ ਜੀ ਅੱਜ ਧਨੌਲਾ ਪਸ਼ੂ ਮੰਡੀ। ਚਾਰੇ ਪਾਸੇ ਰੌਣਕਾਂ ਹੀ ਰੌਣਕਾਂ ਨੇ। ਲਓ ਜੀ, ਇੱਕ ਯਾਰ ਉਹ ਹੈ ਨਹੀਂਗਾ। ਲਓ ਜੀ ਦੇਖੋ ਮਾਲ ਸਿਰੇ ਦਾ, ਪੂਰੀ ਮੰਡੀ ਭਰੀ ਆ ਖਚਾ ਖਚ। ਲਓ ਜੀ ਦੇਖੋ, ਪੂਰੀਆਂ ਸਿਰੇ ਦੀਆਂ ਪਸ਼ੂ ਆਇਆ ਹੋਇਆ ਮੰਡੀ ਤੇ। ਤੇ ਧਨੌਲਾ ਪਸ਼ੂ ਮੰਡੀ ਪੂਰੀ ਮੰਡੀ ਭਰੀ ਹੋਈ ਆ, ਪੈਰ ਧਰਨ ਨੂੰ ਜਗ੍ਹਾ ਨਹੀਂ ਹੈਗੀ, ਇੰਨੀ ਮੰਡੀ ਭਰੀ ਹੋਈ ਆ। ਪੂਰੀ ਮੰਡੀ ਦਾ ਸਿਰਾ ਹੋਇਆ ਪਿਆ ਆ। ਤੇ ਅੱਜ 11 ਤਰੀਕ 7ਵਾਂ ਮਹੀਨਾ 2025 ਦੀ ਮੰਡੀ ਆ ਜੀ। ਪੂਰੀ ਭਰੀ ਹੋਈ ਹੈ ਜੀ ਮੰਡੀ, ਦੇਖੋ ਸਿਰਾ ਹੋਇਆ ਪਿਆ ਮੰਡੀ ਦਾ, ਰੌਣਕਾਂ ਹੀ ਰੌਣਕਾਂ ਲੱਗੀਆਂ ਪਈਆਂ ਨੇ। ਲਓ ਜੀ, ਵਹਿੜੀਆਂ ਵੀ ਆਈਆਂ ਹੋਈਆਂ ਨੇ, ਬਾਈਪਾਸ ਕਰ ਰਿਹਾ ਆ। ਪੂਰੀ ਮੰਡੀ ਹੋਈ ਆ ਭਰੀ ਪੂਰੀ, ਪੂਰੀਆਂ ਸਿਰੇ ਦੀਆਂ ਮੱਝਾਂ ਆਈਆਂ ਹੋਈਆਂ ਨੇ। ਸਿਰੇ ਦਾ ਮਾਲ ਆਇਆ ਅੱਜ ਧਨੌਲਾ ਪਸ਼ੂ ਮੰਡੀ ਤੇ। ਲਓ ਜੀ, ਆ ਨੀਲੀ ਰਾਵੀ ਖੜੀ ਆ, ਲਓ ਜੀ, ਦੇਖੋ ਉਧਰੋਂ ਚੱਡਾ ਮੱਝ ਦਾ। ਜੇ ਕਿਸੇ ਵੀਰ ਨੇ ਘਰੋਂ ਕਿਸੇ ਪਸ਼ੂ ਦੀ ਬਣਵਾਉਣੀ ਹੋਈ ਵੀਡੀਓ, ਸਾਡੇ ਨੰਬਰ 'ਤੇ ਸੰਪਰਕ ਕਰੋ, 95307 03160। ਲਓ ਜੀ।